ਫਿਲੌਰ ਦੇ ਕਰੀਬੀ ਪਿੰਡ ਕੰਗ ਅਰਾਈਆਂ ਨੇੜਿਓਂ ਲੰਘਦੀ ਵੱਡੀ ਨਹਿਰ ਵਿੱਚ ਰਾਤ ਵੇਲੇ ਇੱਕਦਮ ਭਾਰੀ ਮਾਤਰਾ ਵਿੱਚ ਨਹਿਰੀ ਵਿਭਾਗ ਵੱਲੋਂ ਛੱਡਿਆ ਪਾਣੀ ਓਵਰਫਲੋ ਹੋ ਕੇ ਭਾਰੀ ਮਾਤਰਾ ਵਿੱਚ ਪਿੰਡ ਦੇ ਖੇਤਾਂ ਵਿੱਚ ਜਾ ਵੜਿਆ। ਇਸ ਬਾਰੇ ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਾ ਤਾਂ ਪਿੰਡ ਵਾਸੀ ਇਕੱਠੇ ਹੋ ਕੇ ਮੌਕੇ ਤੇ ਪੁੱਜੇ ਤੇ ਪਾਣੀ ਨੂੰ ਰੋਕਣ ਦੇ ਯਤਨ ਕੀਤਾ, ਪਰ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਣ ਕਾਰਨ ਪਾਣੀ ਨੂੰ ਨਹੀਂ ਰੋਕਿਆ ਜਾ ਸਕਿਆ। ਇਸ ਮੌਕੇ ਪਿੰਡ ਵਾਸੀਆਂ ਨੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ। ਜੇਈ ਸੰਜੀਵ ਕੁਮਾਰ ਸਾਥੀ ਕਰਮਚਾਰੀਆਂ ਨਾਲ ਮੌਕੇ ਤੇ ਪੁੱਜੇ ਅਤੇ ਨਹਿਰ ਦੇ ਗੇਟ ਨੂੰ ਖੋਲ੍ਹਿਆ। ਇਸ ਦੌਰਾਨ ਹਰਦੀਪ ਸਿੰਘ, ਮੈਂਬਰ ਗ੍ਰਾਮ ਪੰਚਾਇਤ ਕੰਗ ਅਰਾਈਆਂ ਨੇ ਇਹ ਜਾਣਕਾਰੀ ਪੱਤਰਕਾਰਾਂ ਨੂੰ ਦਿੰਦੇ ਹੋਏ ਦੱਸਿਆ ਕਿ ਵਿਭਾਗ ਵੱਲੋਂ ਨਹਿਰ 'ਚ ਪਾਣੀ ਛੱਡਣ ਤੋਂ ਪਹਿਲਾਂ ਪਿੰਡਾਂ ਦੀ ਪੰਚਾਇਤ ਨੂੰ ਜ਼ਰੂਰ ਸੂਚਿਤ ਕਰਨਾ ਚਾਹੀਦਾ ਸੀ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੁੰਦਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹਾਂਜੀ ਸਰ, ਨਾਮ ਹਰਦੀਪ ਸਿੰਘ ਹੈ ਜੀ, ਮੈਂਬਰ ਪੰਚਾਇਤ ਕੰਗ ਅਰਾਈਆਂ ਤੋਂ ਜੀ। ਸਵੇਰੇ 4:15 ਵਜੇ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਵੀ ਪਿੰਡ ਦੀ ਨਹਿਰ ਟੁੱਟ ਗਈ, ਅਨਾਊਂਸਮੈਂਟ ਹੋ ਗਈ ਆ ਜੀ। ਸਾਡੇ ਜ਼ਿਮੀਂਦਾਰ ਭਰਾ ਇਹਦੇ ਨਾਲ ਖੂਹ ਪੈਂਦਾ ਜੀ, ਉਹਨਾਂ ਦਾ ਮੋਟਰ ਉੱਥੇ ਚੱਲੇ ਸੀਗੇ, ਦੋਨੀ ਆ ਕੇ ਦੇਖਿਆ ਤਾਂ ਪਾਣੀ ਸਾਰਾ ਓਵਰਫਲੋ ਹੋ ਗਿਆ ਜੀ। ਪਿੰਡ ਵੱਲੋਂ ਪਾਣੀ ਆ ਰਿਹਾ ਸੀਗਾ ਤੇ ਮੋਹਰੇ ਜਿਹੜੇ ਇਹਨੇ ਗੇਟ ਬਣਾਏ ਆ ਸਾਰੇ ਬੰਦ ਸੀਗੇ ਜੀ। ਤੇ ਪਿੰਡ ਵਿੱਚ ਅਨਾਊਂਸਮੈਂਟ ਹੋਈ ਤਾਂ ਸਾਰੇ ਭਰਾ ਜੀ ਇਕੱਠੇ ਹੋਏ ਫਟਾਫਟ ਜੀ। ਤਾਂ ਇਕੱਠੇ ਹੋ ਕੇ ਜੀ ਜਦੋਂ ਦੇਖਿਆ ਤਾਂ ਨਹਿਰ ਓਵਰਫਲੋ ਹੋ ਕੇ ਬਹੁਤ ਪਾਣੀ ਪਿੰਡ ਵੱਲ ਨੂੰ ਆ ਰਿਹਾ ਸੀਗਾ ਜੀ। ਫਿਰ ਜਦੋਂ ਗੇਟਾਂ ਤੇ ਜਾ ਕੇ ਦੇਖਿਆ ਜੀ, ਉਹ ਗੇਟ ਸਾਰੇ ਬੰਦ ਸੀਗੇ ਜੀ। ਤੇ ਫਿਰ ਜਿਹੜੇ ਉੱਥੇ ਬੰਦਾ ਕਿ ਨਹੀਂ ਪ੍ਰਾਈਵੇਟ ਰੱਖਿਆ ਹੈ ਨਾਲ ਦੇ ਪਿੰਡ ਸ਼ੇਖੂਪੁਰ ਦਾ ਜੀ, ਮਨਰੇਗਾ ਦਾ ਕੰਮ ਕਰਦਾ ਉਹ, ਉਹਦੇ ਕੋਲ ਪ੍ਰਾਈਵੇਟ ਚਾਬੀ ਦਿੱਤੀ ਸੀ, ਉਹਨੂੰ ਫੋਨ ਕੀਤਾ ਜੀ। ਚਲੋ ਉਹ ਆਇਆ ਜੀ ਫਟਾਫਟ। ਆ ਕੇ ਤਾਂ ਜੀ ਉਹਦੇ ਨਾਲ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਗੇਟ ਚੁਕਾਏ ਜੀ, ਤਾਂ ਪਾਣੀ ਦਾ ਫਲੋ ਘਟਿਆ ਜੀ। ਫਿਰ ਇਹਨਾਂ ਨੂੰ ਜੇਈ ਸਾਹਿਬ ਨੂੰ ਫੋਨ ਕੀਤਾ ਜੀ, ਇਹ ਸਮਾਂ ਉਲਟਾ ਕਹਿਣ ਲੱਗ ਪਏ ਜੀ, ਚਲੋ ਨਹਿਰ ਟੁੱਟੀ ਤਾਂ ਨਹੀਂ ਗੀ ਜੀ, ਵੀ ਹਾਂ ਅਸੀਂ ਆਉਣੇ ਆ, 10 ਵਜੇ ਆਉਣਾ ਸੀ। ਇਹਨਾਂ ਨੂੰ ਕਿਹਾ ਵੀ ਤੁਸੀਂ ਹੁਣੇ ਆਓ ਜੀ, ਕਹਿੰਦੇ 10 ਵਜੇ ਆਉਣਾ ਜੀ। ਹੁਣ ਇੱਥੇ ਮੌਕੇ ਤੇ ਆਏ ਆ, ਆ ਕੇ ਦੇਖਿਆ ਪਰ ਕੋਈ ਗੱਲਬਾਤ ਨਹੀਂ ਕੀਤੀ, ਨਾ ਸਾਡੀ ਸੁਣੀ ਆ ਜੀ। ਐਸਡੀਓ ਸਾਹਿਬ ਨੂੰ ਫੋਨ ਕੀਤਾ, ਐਕਸੀਅਨ ਸਾਹਿਬ, ਉਹ ਕਹਿੰਦੇ 10-11 ਵਜੇ ਆਵਾਂਗੇ ਜੀ, ਪਹਿਲਾਂ ਨਹੀਂ ਆ ਸਕਦੇ।
ਪਾਣੀ ਟੁੱਟਿਆ ਵੀ ਕੁਛ?
ਪਾਣੀ ਟੁੱਟਿਆ ਜੀ ਬਹੁਤ, ਦੇਖ ਲਓ ਜੀ ਪਾਣੀ ਤਾਂ ਜੀ ਬਚਾਅ। ਹਾਂਜੀ, ਦੋ ਖੇਤ ਇੱਧਰ ਨੂੰ ਭਰ ਗਏ ਆ ਜੀ, ਦੋ ਇੱਧਰ ਨੂੰ ਆ ਪਾੜ ਪੈ ਗਿਆ ਜੀ। ਆ ਇੱਧਰਲੇ ਪਾਸੇ ਆ ਦੇਖ ਲਓ ਇੱਟਾਂ ਉੱਟਾਂ ਸਾਰੀਆਂ ਜੀ, ਮਿੱਟੀ ਬਹੁਤ ਨਿਕਲੀ ਆ ਜੀ। ਇਹ ਤਾਂ ਰੱਬ ਵੱਲੋਂ ਬਚਾਅ ਹੋ ਗਿਆ ਜੀ।
ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਇਸ ਸੰਬੰਧ?
ਹਾਂਜੀ, ਹੋਈ ਸੀਗੀ ਤੇ ਹਾਂ, ਉਹ ਕਹਿੰਦੇ ਜੀ ਅਸੀਂ 11 ਵਜੇ ਆਵਾਂਗੇ ਜੀ, ਪਹਿਲਾਂ ਨਹੀਂ ਆ ਸਕਦੇ ਜੀ ਅਸੀਂ। ਅਸੀਂ ਉਹਨਾਂ ਨੂੰ ਕਿਹਾ ਸੀਗਾ ਹੁਣੇ ਆਓ ਜੀ, ਉਹ ਕਹਿੰਦੇ ਨਹੀਂ ਜੀ, ਅਸੀਂ 11 ਵਜੇ ਤੋਂ ਪਹਿਲਾਂ ਨਹੀਂ ਆ ਸਕਦੇ ਜੀ।
ਤੇ ਭਾਜੀ, ਜਿਹੜੀ ਨਹਿਰ ਰਾਤੀ ਗੇਟ ਬੰਦ ਸੀਗੇ, ਅੱਜ ਤੁਹਾਨੂੰ ਵੀ ਯਾਦ ਹੋਣਾ ਵੀ ਰਾਤੀ ਪਾਣੀ ਛੱਡਣਾ ਸਰਕਾਰ ਵੱਲੋਂ, ਡਰੇਨ ਵਿਭਾਗ ਵੱਲੋਂ, ਔਰ ਗੇਟ ਬੰਦ ਸੀ ਤੇ ਓਵਰਫਲੋ ਹੋ ਕੇ ਪਾਣੀ ਬਾਹਰ ਆ ਗਿਆ, ਤੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ। ਸਾਡੇ ਜੀ ਇੱਥੇ ਤੁਸੀਂ ਦੇਖ ਰਹੇ ਹੋਗੇ ਚਾਰ ਗੇਟ ਲੱਗੇ ਹੋਏ ਆ ਜੀ।
ਜੀ, ਮੈਂ ਦੇਖਿਆ, ਹਾਂਜੀ।
ਚਾਰਾਂ ਦੇ ਵਿੱਚੋਂ ਜਿਹੜਾ ਸਾਡਾ ਜਿਹੜੇ ਦੋ ਮੇਨ ਗੇਟ ਹੈਗੇ ਉਹ ਖੁੱਲੇ ਹੋਏ ਸੀਗੇ।
ਹਾਂਜੀ।
ਜਿਹੜੇ ਦੋ ਗੇਟ ਆ ਸਾਡੇ, ਉਹਨਾਂ 'ਚ ਇੱਕ ਖੁੱਲਾ, ਇੱਕ ਅੱਧਾ ਬੰਦ ਸੀਗਾ ਜੀ।
ਠੀਕ ਹੈ ਜੀ।
ਉਹਦੇ 'ਚ ਕੀ ਇਸ਼ੂ ਹੈ ਜੀ, ਇੱਥੇ ਸਾਡਾ ਇੱਕ ਉਸਾਰੀ ਦਾ ਕੰਮ ਚੱਲ ਰਿਹਾ ਜੀ।
ਹਾਂਜੀ।
ਉਹ ਅੱਜ ਦੁਪਹਿਰ ਤੋਂ ਬਾਅਦ ਸਾਨੂੰ ਆਰਡਰ ਹੋਏ ਸੀਗੇ, ਉਹਦੇ 'ਚ ਦੁਪਹਿਰ ਤੋਂ ਬਾਅਦ ਅਸੀਂ ਪਾਣੀ ਪਾਉਣਾ ਸੀਗਾ ਜੀ।
ਠੀਕ ਹੈ ਜੀ।
ਪਾਣੀ ਦਰਅਸਲ ਇਹ ਹੈ ਕਿ ਪਿੱਛੋਂ ਪਾਣੀ ਥੋੜਾ ਜ਼ਿਆਦਾ ਹੈਗਾ ਔਰ ਇੱਥੇ ਆ ਕੇ ਜਿਵੇਂ ਤੁਸੀਂ ਦੇਖ ਰਹੇ ਹੋ ਇੱਥੇ ਛਾਪੇ ਲੱਗ ਗਏ ਜਾ ਕੇ, ਦਰਖਤ ਟੁੱਟੇ ਹੋਏ ਲੱਗ ਗਏ।
ਹਾਂਜੀ। ਜੀ ਜੀ।
ਇਸ ਕਰਕੇ ਇਹਦੇ ਕਰਕੇ ਪਾਣੀ ਹੈ ਜਿਹੜਾ ਉੱਪਰ ਉੱਪਰ ਚੜ ਗਿਆ ਸੀਗਾ।
ਜਿਹੜੀ ਚਾਬੀ ਕੁਝ ਪ੍ਰਾਈਵੇਟ ਬੰਦੇ ਨੂੰ ਦਿੱਤੀ, ਉਹਦਾ ਕੀ ਰੌਲਾ? ਤੁਸੀਂ ਜੇਈ ਆ ਮੌਕੇ ਤੇ, ਸਰਕਾਰੀ ਅਧਿਕਾਰੀ ਹੋ, ਪਿੰਡ ਵਾਸੀਆਂ ਦਾ ਵੀ ਕਹਿਣਾ, ਪਿੰਡ ਵਾਸੀ ਵੀ ਇਕੱਠੇ ਹੋਏ ਆ, ਵੀ ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ। ਇਸ ਸੰਬੰਧ 'ਚ ਮੈਂ ਇਹ ਦੱਸਣਾ ਚਾਹੁੰਦਾ ਜੀ, ਇਹ ਗੇਟ ਹੈ ਜਿਹੜੇ ਰੀਸੈਂਟਲੀ ਇੰਸਟਾਲ ਹੋਏ ਜੀ, ਸਟਰਕਚਰ ਹੈ ਜਿਹੜਾ ਇਹ ਤਕਰੀਬਨ ਸਾਨੂੰ 15-20 ਦਿਨ ਪਹਿਲਾਂ ਇਹ ਸਟਰਕਚਰ ਸਾਰਾ ਤਿਆਰ ਹੋਇਆ ਹੈਗਾ।
ਨਹੀਂ ਨਹੀਂ, ਸਰਕਾਰੀ ਉਹ ਜਿਹੜਾ ਬੰਦਾ ਆ, ਉੱਤੇ ਕਾਰਵਾਈ ਹੋਊਗੀ?
ਇਹਦੀਆਂ ਤਿੰਨ ਚਾਬੀਆਂ ਆਪਣੇ ਕੋਲੇ ਹੈਗੀਆਂ ਜੀ। ਇੱਕ ਸਾਡੇ ਹੈੱਡਕੁਆਟਰ ਤੇ ਰਹਿੰਦੀ ਹੈ, ਇੱਕ ਸਾਡਾ ਜਿਹੜਾ ਇੱਥੇ ਪਰਮਾਨੈਂਟ ਗੇਜ ਰੀਡਰ ਹੈ, ਉਹਦੇ ਕੋਲ ਰਹਿੰਦੀ ਹੈ ਜੀ।
ਉਹ ਦੇਖਿਆ ਵੀ ਕਮਰਿਆਂ 'ਚ ਪਾਣੀ ਪੂਣੀ ਵੀ ਗਿਆ ਹੋਇਆ, ਕਾਫੀ ਪਾਣੀ ਭਰਿਆ ਪਿਆ।
ਇਹਦਾ ਅਸੀਂ ਜੀ ਇਹਦਾ ਜਿਹੜਾ ਇੱਥੇ ਗੇਜ ਰੀਡਰ ਦੇ ਵਾਸਤੇ ਕਮਰੇ ਦਾ ਅਸੀਂ ਐਸਟੀਮੇਟ ਲਗਾ ਰਹੇ ਹਾਂ ਜੀ।
ਹਾਂਜੀ।
ਬੰਦਾ ਇੱਥੇ ਪ੍ਰੋਪਰ ਸਾਡਾ ਕੰਟੀਨਿਊਸਲੀ ਰਿਹਾ ਕਰੇਗਾ, ਦੋ ਬੰਦੇ ਇੱਥੇ ਜੀ, ਠੀਕ ਹੈ ਜੀ, ਸ਼ਿਫਟ ਵਾਈਜ਼।
ਤੇ ਉਹ ਸਰਕਾਰੀ ਅਧਿਕਾਰੀ ਤੇ ਕਾਰਵਾਈ ਹੋਊਗੀ?
ਇਹਦੇ ਤੇ ਜੀ ਬਿਲਕੁਲ ਜੀ, ਇਹਦੇ ਜੋ ਇਹਨੇ ਥੋੜੀ ਬਹੁਤ ਅਣਗਹਿਲੀ ਵਰਤੀ ਹੈਗੀ ਆਪਦੀ ਡਿਊਟੀ ਦੇ ਵਿੱਚ, ਇਹਦੇ ਤੇ ਕਾਰਵਾਈ ਕੀਤੀ ਜਾਊਗੀ ਜੋ ਬਣਦੀ ਹੈ।